ਕਰੂਜ਼ ਸਨਰੂਫ ਵਾਲੀ ਕਾਰ ਆ ਵੀਰੇ, ਡੀਜ਼ਲ ਵੇਰੀਐਂਟ ਦੀ ਕਾਰ ਹੈ, ਐਕਸਟਰਾ ਅਲੋਏ ਟਾਇਰ, ਬ੍ਰਾਂਡ ਨਿਊ ਆਪਣਾ ਅਲੋਏ ਟਾਇਰ ਲੱਗੇ ਭਾਜੀ ਇਹਨੂੰ, ਸੀਟ ਕਵਰ ਮਹਿੰਗੇ ਸੀਟ ਕਵਰ ਆ, ਫਿਰ ਡਬਲ ਐਂਪ ਡਬਲ ਵੂਫਰ, ਮਤਲਬ ਸ਼ੌਕੀਨੀ ਕਾਰ ਰੈਡੀ, ਜਿਹੜੀ ਕਹਿੰਦੇ ਸ਼ੌਕੀਨੀ ਕਾਰ ਹੈਗੀ ਆ।
ਹੂੰ ਜੀ ਜੀ ਹੂੰ ਡਬਲ ਐਂਪ ਡਬਲ ਬੂਫਰ ਵੀ ਲੱਗਿਆ ਹੋਇਆ।
ਜੀ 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 ਬਿਲਕੁਲ ਸ਼ੌਕੀਨੀ ਕਾਰ ਆ ਜੀ।
ਅੰਦਰੋਂ ਦਿਖਾ ਮਿੱਤਰਾ, ਸਨਰੂਫ ਵਾਲੀ ਕਾਰ ਆ। ਤੇ ਰੇਟ ਦੱਸ ਦਿਓ ਫਿਰ ਕੀ ਆ?
ਰੇਟ ਇਹਦਾ ਯੈਸ ਨੋ ਦੇ ਦਈਏ, ਸਵਾ ਦੋ ਲੱਖ ਰੁਪਏ ਲੈ ਜਾਓ, ਸਵਾ ਦੋ ਲੱਖ।
ਹਾਂ, ਸਵਾ ਦੋ ਲੱਖ ਦੀ।
ਵੀਡੀਓ ਦੇਖ ਕੇ ਫੋਨ ਬੁੱਕ ਕਰਾ ਲਓ ਆਪਣੀ ਕਾਰਾਂ, ਮੁੜ ਕੇ ਕਾਰਾਂ ਲੱਭਣੀਆਂ ਨਹੀਂ ਭਾਜੀ।
ਹੂੰ
ਬਹੁਤ ਵਧੀਆ ਰੇਟ ਤੁਹਾਨੂੰ ਕਾਰ ਦਿਆਂਗੇ। ਡਰਮ ਵਾਲੇ ਅਲੋਏ ਪਏ ਮਹਿੰਗੇ, ਮਤਲਬ ਅਲੋਏ ਵੀਲ ਭਾਜੀ ਸੱਤਰ ਅੱਸੀ ਹਜ਼ਾਰ ਦੇ ਅਲੋਏ ਵੀਲ ਪਏ ਇਹਨੂੰ, ਬਿਲਕੁਲ ਵਧੀਆ ਕਾਰ ਆ।
ਬਿਲਕੁਲ। ਹੂੰ
ਇਹ ਤੁਹਾਨੂੰ ਛੋਟਾ ਰੇਟ ਦੇ ਦੇਣੀ ਆਪਣੇ ਵੀਰਾਂ ਨੂੰ, ਸਾਢੇ ਤਿੰਨ ਲੱਖ ਰੁਪਏ ਦੀ ਕਾਰ ਲੈ ਜਾਓ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ ਬਾਈ ਜੀ। ਆਪਾਂ ਖੜੇ ਜਲੰਧਰ ਸ਼ਹਿਰ 'ਚ। ਪਹਿਲਾਂ ਤਾਂ ਕਾਰਾਂ ਦਿਖਾ ਮਿੱਤਰਾ ਉਧਰ ਨੂੰ। ਗੱਡੀਆਂ ਦਿਖਾਉਣੀਆਂ ਤੁਹਾਨੂੰ ਸੋਲਾਂ, ਸਾਰੀਆਂ ਮੈਨੂੰ ਲੱਗਦਾ ਪੰਜਾਬ ਨੰਬਰ ਦੀਆਂ ਹਨਾ ਵੀਰੇ?
ਸਾਰੀਆਂ ਪੰਜਾਬ ਨੰਬਰ ਸਾਰੇ।
ਕੀ ਹਾਲ ਚਾਲ ਹੈ?
ਵਧੀਆ ਭਾਈ ਵਧੀਆ, ਸਤਿ ਸ਼੍ਰੀ ਅਕਾਲ ਜੀ।
ਸਿਹਤਾਂ ਠੀਕ ਆ?
ਹਾਂਜੀ ਹਾਂਜੀ ਵਧੀਆ ਜੀ, ਸੁਣਾਓ ਜੀ।
ਲਓ ਜੀ, ਰਾਧੇ ਮੋਟਰ ਜਲੰਧਰ ਸ਼ਹਿਰ ਖੜੇ ਆ। ਬਾਈ ਨੂੰ ਤੁਸੀਂ ਪਛਾਣ ਹੀ ਲਿਆ, ਪਿਛਲੀ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਹਨਾ।
ਜੀ ਜੀ ਸਰ, ਤੁਹਾਡਾ ਸਾਰਿਆਂ ਦਾ ਬਹੁਤ ਪਿਆਰ ਮਿਲਿਆ ਸਾਨੂੰ, ਤੁਹਾਡੇ ਤੁਹਾਡੇ ਦਰਸ਼ਕਾਂ ਦਾ ਸਾਨੂੰ ਬਹੁਤ ਪਿਆਰ ਤਾਂ ਜੱਸੇ ਭਾਜੀ, ਇੰਨੀ ਕਾਲਿੰਗ ਇੰਨੀ ਕਾਲਿੰਗ ਤੁਹਾਡੇ ਵੀਡੀਓ ਰਾਹੀਂ।
ਹੂੰ
ਅਸੀਂ ਤਾਂ ਸਵੇਰੇ ਉੱਠੀਦਾ ਸੀ, ਸਾਨੂੰ ਕਹਿੰਦੇ ਜੱਸੇ ਭਾਈ ਦੀ ਵੀਡੀਓ ਦੇਖ ਕੇ ਵਲੋਗ ਤੇ ਕਾਲ ਕੀਤੀ।
ਠੀਕ ਹੈ,
ਅਸੀਂ ਸਪੈਸ਼ਲ ਤੁਹਾਡੇ ਲਈ ਫਿਰ ਕਸਟਮਰ ਸੇ ਨਵਾਂ ਸਟਾਕ ਲੈ ਆਏ ਜੈਸੇ ਕਰਕੇ ਜੀ।
ਠੀਕ ਹੈ। ਤੇ ਆਫਰ ਦੇਣੇ ਨੇ ਵੀਡੀਓ ਦੇ ਵਿੱਚ ਪੂਰੇ ਹੈ।
ਆਫਰ ਅੱਜ ਸਾਰਾ ਤੁਹਾਡਾ ਕਲੀਅਰੈਂਸ ਸਟਾਕ ਸਾਡਾ ਅੱਜ ਸਾਡੇ ਕਲੀਅਰੈਂਸ ਸੇਲ ਲਾਉਣ ਲੱਗੇ ਆਪਾਂ ਜੀ ਕਾਰਾਂ ਦੀ, ਬਿਲਕੁਲ ਜੋ ਰੇਟ ਤੁਹਾਨੂੰ ਦਿਆਂਗੇ, ਬਿਲਕੁਲ ਛੋਟੇ ਰੇਟਾਂ ਤੁਹਾਨੂੰ ਕਾਰਾਂ ਦੇਣੇ ਆ ਜੀ, ਜ਼ੀਰੋ ਡਾਊਨ ਪੇਮੈਂਟਾਂ ਦੇ ਨਾਲ ਕਾਰਾਂ ਤੁਹਾਨੂੰ ਦਿਆਂਗੇ ਅੱਜ।
ਠੀਕ ਹੈ। ਹੂੰ ਕੀ ਬਾਤ ਹੈ। ਲਓ ਜੀ, ਨਿਸ਼ਾਨ ਦੀ ਮਾਈਕਰਾ ਕਾਰ ਖੜੀ ਆ, ਬਹੁਤ ਛੋਟੇ ਰੇਟ ਦੇ ਵਿੱਚ ਮਿਲ ਜੂਗੀ ਤੇ ਗੱਡੀ ਬਹੁਤ ਚੰਗੀ ਆ। ਦੱਸਿਓ ਵੀਰੇ ਗੱਡੀ ਬਾਰੇ।
ਇਹ ਦੋ ਹਜ਼ਾਰ ਦਸ ਮਾਡਲ ਦੀ ਭਾਜੀ ਨਿਸਾਨ ਦੀ ਮਾਈਕਰਾ ਪੈਟਰੋਲ ਵੇਰੀਐਂਟ ਦੀ ਕਾਰ ਹੈ ਜੀ, ਜਿਹੜੀ ਕਿ ਮਿਲਦੀ ਬਹੁਤ ਘੱਟ ਹੈ ਪੈਟਰੋਲ 'ਚ।
ਹੂੰ ਠੀਕ ਹੈ।
ਪੁਸ਼ ਸਟਾਰਟ ਵਾਲੀ ਕਾਰ, ਬੜੇ ਛੋਟੇ ਰੇਟ ਇੱਕ ਲੱਖ ਪੈਂਤੀ ਹਜ਼ਾਰ ਦੀ ਕਾਰ ਦੇ ਦੇਣੀ।
ਇੱਕ ਲੱਖ ਪੈਂਤੀ ਹਜ਼ਾਰ ਦੀ ਪੈਟਰੋਲ ਦੀ।
ਮੈਂ ਕਿਹਾ ਲੈ ਜਾਓ, ਰੁਕਣਾ ਨਹੀਂ, ਇੱਕ ਲੱਖ ਪੈਂਤੀ ਹਜ਼ਾਰ ਲੈ ਜਾਓ ਬਸ, ਪੈਟਰੋਲ ਦੀ ਕਾਰ।
ਠੀਕ ਹੈ, ਪਾਸਿੰਗ ਪਈ ਆ।
ਪਾਸਿੰਗ ਪਈ ਜੀ, ਬਿਲਕੁਲ ਪਾਸਿੰਗ ਦੀ ਕਾਰ ਜੀ।
ਲਓ ਜੀ, ਅੰਦਰੋਂ ਚੈੱਕ ਕਰੋ ਬਾਈ ਜੀ, ਕੰਡੀਸ਼ਨ ਦੀ ਬਹੁਤ ਸਾਫ ਸੁਥਰੀ ਕਾਰ ਹੈ। ਦਸ ਮਾਡਲ ਪੈਟਰੋਲ ਦੀ ਨਿਸ਼ਾਨ ਮਾਈਕਰਾ ਇੱਕ ਲੱਖ ਪੈਂਤੀ ਹਜ਼ਾਰ ਦੀ।
ਬਸ ਰੁਕਣਾ ਨਹੀਂ ਭਾਜੀ, ਫਟਾਫਟ ਜਿਹੜਾ ਵੀਡੀਓ ਦੇਖ ਕੇ ਗੱਡੀ ਲੈ ਜਾਓ, ਮੁੜ ਕੇ ਗੱਡੀ ਲੱਭਣੀ ਨਹੀਂ ਹੈ।
ਹਾਂ, ਤੇ ਅੱਗੇ ਆ ਗਈ ਡਿਜ਼ਾਇਰ ਕਾਰ, ਦੱਸਿਓ ਵੀਰੇ।
ਡਿਜ਼ਾਇਰ ਤੇਰਾਂ ਮਾਡਲ ਦੀ, ਇਹ ਵੀ ਛੋਟਾ ਰੇਟ ਤਿੰਨ ਲੱਖ ਦਸ ਹਜ਼ਾਰ ਦੀ ਕਾਰ ਲੈ ਜਾਓ ਇਹ ਵੀ।
ਹੂੰ ਤਿੰਨ ਲੱਖ ਦਸ ਹਜ਼ਾਰ ਦੀ, ਐਕਸਟਰਾ ਲਾਈਟ ਟਾਇਰ, ਡੀਜ਼ਲ ਦੀ ਕਾਰ,
ਜੀ ਜੀ, ਡੀਜ਼ਲ ਦੀ ਕਾਰ, ਐਕਸਟਰਾ ਲਾਈਟ ਟਾਇਰਾਂ ਦੇ ਨਾਲ, ਡੀਜ਼ਲ ਦੇ ਨਾਲ ਕਰੋਮ ਅਸੈਸਰੀ ਲੱਗੀ ਹੋਈ, ਵਧੀਆ ਮੇਨਟੇਨਡ ਕਾਰ ਜੀ।
ਵੀਡੀਆਈ ਆ।
ਵੀਡੀਆਈ ਭਾਜੀ, ਵੀਡੀਆਈ
ਕੀ ਬਾਤ ਹੈ। ਲਓ ਜੀ, ਤੇਰਾਂ ਮਾਡਲ ਡਿਜ਼ਾਇਰ ਐਕਸਟਰਾ ਲਾਈਟ ਟਾਇਰ ਪਏ ਹਨ, ਕੰਡੀਸ਼ਨ ਬਹੁਤ ਸਾਫ ਸੁਥਰੀ ਆ, ਕਰੋ ਚੈੱਕ।
ਅਸੈਸਰੀ ਲੱਗੀ ਹੋਈ।
ਤਿੰਨ ਤਿੰਨ ਲੱਖ ਦਸ ਹਜ਼ਾਰ ਦੀ।
ਤਿੰਨ ਲੱਖ ਦਸ ਹਜ਼ਾਰ ਫਿਕਸ ਪ੍ਰਾਈਸ ਵਿੱਚ, ਮਾਨ ਨਹੀਂ ਹੋਏਗਾ ਸਰ ਕਿਸੇ ਦਾ। ਤਿੰਨ ਲੱਖ ਦਸ ਹਜ਼ਾਰ ਪੂਰੀ ਕਾਰ ਦੇਵਾਂਗੇ ਜੀ।
ਠੀਕ ਹੈ। ਤੇ ਐਂ ਦੱਸੋ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਇਹਦੀ?
ਡਾਊਨ ਪੇਮੈਂਟ ਭਾਜੀ ਤੇ ਪੰਜਾਹ ਸੱਠ ਸੱਤਰ ਰੁਪਏ ਲਾਓ, ਜਿੰਨੀ ਤੁਸੀਂ ਲੈਣੀ, ਲੋਨ ਹੋ ਜਾਏਗਾ ਤੁਹਾਡਾ।
ਠੀਕ ਹੈ। ਤੇ ਅੱਗੇ ਆ ਗਈ ਆਈ ਟਵੰਟੀ, ਦੱਸਿਓ ਵੀਰੇ।
ਇਹ ਆਈ ਟਵੰਟੀ ਦੋ ਹਜ਼ਾਰ ਚੌਦਾਂ ਮਾਡਲ, ਜਿਹੜਾ ਤੁਹਾਨੂੰ ਰੇਟ ਦੇਣ ਚੱਲ ਰਹੇ ਆ, ਚੈਲੰਜ ਵਾਲਾ ਰੇਟ ਹੋਊਗਾ।
ਹੂੰ
ਹਾਲੇ ਡਾਇਰੈਕਟ ਕਸਟਮਰ ਦੀ ਕਾਰ ਹੈ, ਹਾਲੇ ਰੈਡੀ ਹੋਣੀ ਹੈ ਜੀ ਭਾਜੀ ਕਾਰ।
ਠੀਕ ਹੈ।
ਬਹੁਤ ਛੋਟੇ ਰੇਟਾਂ ਤੁਹਾਨੂੰ ਅਸੀਂ ਕਾਰ ਦੇ ਦੇਣੀ, ਦੋ ਲੱਖ ਨੱਬੇ ਹਜ਼ਾਰ ਦੀ ਕਾਰ ਫਿਕਸ ਪ੍ਰਾਈਸ ਰਹੇਗੀ ਜੀ।
ਚੌਦਾਂ ਮਾਡਲ,
ਚੌਦਾਂ ਮਾਡਲ ਆਈ ਟਵੰਟੀ ਦੋ ਲੱਖ ਨੱਬੇ ਹਜ਼ਾਰ ਫਿਕਸ ਪ੍ਰਾਈਸ ਦੇ ਨਾਲ।
ਕੀ ਬਾਤ ਹੈ। ਡੀਜ਼ਲ ਆ ਕਿ ਪੈਟਰੋਲ?
ਡੀਜ਼ਲ ਭਾਜੀ, ਡੀਜ਼ਲ ਜੀ ਜੀ।
ਡੀਜ਼ਲ ਦੀ ਕਾਰ ਆ। ਐਂਡਰੋਇਡ ਪਲੇਅਰ ਚੈੱਕ ਕਰੋ ਬਾਈ ਜੀ, ਬਹੁਤ ਸੋਹਣਾ ਲੱਗਿਆ ਹੋਇਆ ਗੱਡੀ ਦੇ ਵਿੱਚ। ਸੀਟ ਕਵਰ ਵੀ ਸਾਫ ਸੁਥਰੇ ਆ ਤੇ ਅੰਦਰੋਂ ਡੈਸ਼ਬੋਰਡ ਵੀ ਵਧੀਆ। ਦੋ ਲੱਖ ਨੱਬੇ ਹਜ਼ਾਰ ਡਾਊਨ ਪੇਮੈਂਟ ਪੰਜਾਹ ਹਜ਼ਾਰ।
ਦੋ ਲੱਖ ਨੱਬੇ ਹਜ਼ਾਰ ਭਾਜੀ, ਚੌਦਾਂ ਮਾਡਲ, ਡਾਊਨ ਪੇਮੈਂਟ ਬਸ ਪੰਜਾਹ ਹਜ਼ਾਰ ਰੁਪਏ ਬਸ ਭਾਜੀ, ਗੱਡੀ ਲੈ ਜਾਓ।
ਲਓ ਜੀ, ਲਿਆਓ ਤੇ ਗੱਡੀ ਲੈ ਜਾਓ। ਤੇ ਅੱਗੇ ਆ ਗਈ ਇਲਾਈਟ ਨਵੀਂ ਸ਼ੇਪ ਦੇ ਵਿੱਚ।
ਇਹ ਲਾਈਟ ਬ੍ਰਾਂਡ ਨਿਊ ਕੰਡੀਸ਼ਨ ਵਿੱਚ ਦੋ ਹਜ਼ਾਰ ਸੋਲਾਂ ਮਾਡਲ ਦੀ ਕਾਰ, ਬਹੁਤ ਛੋਟੇ ਰੇਟ ਤੁਹਾਨੂੰ ਦੇ ਦਾਂਗੇ, ਪੰਜ ਲੱਖ ਦੇ ਤੀਹ ਹਜ਼ਾਰ ਦੀ ਕਾਰ ਲੈ ਜਾਓ ਭਾਜੀ।
ਹੂੰ ਸੋਲਾਂ ਮਾਡਲ
ਜੀ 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 ਇਹ ਸਾਰੀ ਕਲੀਅਰੈਂਸ ਤੁਹਾਨੂੰ ਰੇਟ ਦੇਣ ਲੱਗੇ ਆ, ਸੋਲਾਂ ਮਾਡਲ ਦੀ ਪੰਜ ਲੱਖ ਤੀਹ ਹਜ਼ਾਰ ਰੁਪਏ ਚ ਲੈ ਜਾਓ ਜੀ।
ਪੰਜ ਲੱਖ ਤੀਹ ਹਜ਼ਾਰ ਚ, ਇਹ ਵੀ ਡੀਜ਼ਲ ਦੀ ਹੈ।
ਇਹ ਵੀ ਡੀਜ਼ਲ ਦੀ ਕਾਰ ਭਾਜੀ।
ਲਓ ਜੀ, ਕਰੋ ਚੈੱਕ।
ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਚ ਲੱਖ ਸਵਾ ਲੱਖ ਰੁਪਏ ਤੁਸੀਂ ਦੇਣਾ ਜੀ, ਬਾਕੀ ਸਾਰਾ ਫੁੱਲੀ ਲੋਨ ਹੋ ਜਾਏਗਾ।
ਠੀਕ ਹੈ ਵੀਰੇ। ਤੇ ਅਗਲੀ?
ਅਗਲੀ ਫੇਰ ਸੋਲਾਂ ਮਾਡਲ, ਡਾਇਰੈਕਟ ਕਸਟਮਰ ਦੀ ਕਾਰ ਭਾਜੀ।
ਹਾਂ
ਇਹ ਵੀ ਹਲੇ ਅੰਡਰ ਹਲੇ ਤਿਆਰ ਹੋਣੀ ਭਾਜੀ ਕਾਰ ਹਲੇ।
ਹੂੰ
ਉਹ ਤੁਹਾਨੂੰ ਅਸੀਂ ਫੁੱਲੀ ਫੁੱਲੀ ਰੈਡੀ ਕਰਕੇ ਦੇਵਾਂਗੇ।
ਠੀਕ ਹੈ।
ਇਹ ਆਸਤਾ ਦੀ ਕਾਰ ਆ ਭਾਜੀ, ਦੋ ਹਜ਼ਾਰ ਸੋਲਾਂ ਮਾਡਲ, ਸੈਕਿੰਡ ਓਨਰ ਦੀ ਕਾਰ ਆ।
ਹਾਂ
ਬੜਾ ਛੋਟਾ ਰੇਟ ਅਸੀਂ ਤੁਹਾਨੂੰ ਦੇ, ਸੌਰੀ, ਫਸਟ ਓਨਰ ਦੀ ਕਾਰ ਆ ਭਾਜੀ ਇਹ ਵੀ। ਇਹ ਤੁਹਾਨੂੰ ਬੜੇ ਛੋਟੇ ਰੇਟ 'ਤੇ ਤੁਹਾਨੂੰ ਕਾਰ ਦੇ ਦਾਂਗੇ ਚਾਰ ਲੱਖ ਤੇ ਪਚਾਸੀ ਹਜ਼ਾਰ ਫਿਕਸ ਪ੍ਰਾਈਸ।
ਹੂੰ ਚਾਰ ਲੱਖ ਪਚਾਸੀ ਹਜ਼ਾਰ ਦੀ ਸੋਲਾਂ ਮਾਡਲ ਆਸਤਾ ਪਹਿਲੇ ਨਾਂ ਦੀ।
ਜੀ ਜੀ ਪਹਿਲੇ ਨਾਂ ਦੀ।
ਠੀਕ ਹੈ। ਕੰਡੀਸ਼ਨ ਦੀ ਬਾਈ ਜੀ ਸਾਫ ਸੁਥਰੀ ਹੈ। Alloy tyre extra, push button start ਵਾਲੀ।
push button start ਵਾਲੀ ਕਾਰ ਭਾਜੀ, ਪੁਸ਼ ਬਟਨ ਸਟਾਰਟ ਵਾਲੀ।
ਲਓ ਜੀ, ਕਰੋ ਚੈੱਕ।
ਇਹ ਜਿਹੜੇ ਤੁਹਾਨੂੰ ਰੇਟ ਦੇਣੇ ਜੱਸੇ ਵੀਰ ਚ ਮਾਨਤਾਨ ਨਹੀਂ ਹੋਣਾ ਅੱਜ।
ਹੂੰ ਚਾਰ ਲੱਖ ਪਚਾਸੀ ਹਜ਼ਾਰ, ਲੋੜ ਹੀ ਨਹੀਂ ਬਾਈ ਮਾਣ ਤਾਣ ਦੀ, ਰੇਟ ਬਸ ਖਿੱਚ ਕੇ ਦੇ ਦਿਓ।
ਚਾਰ ਲੱਖ ਪਚਾਸੀ ਹਜ਼ਾਰ ਫਿਕਸ ਪ੍ਰਾਈਸ,
ਤੇ ਡਾਊਨ ਪੇਮੈਂਟ ਦੱਸੋ ਇਹਦੀ ਕਿੰਨੀ ਚਾਹੀਦੀ ਆ?
ਬਸ ਖਿੱਚ ਕੇ ਰੇਟ। ਡਾਊਨ ਪੇਮੈਂਟ ਚਾਹੀਦੀ ਸਾਨੂੰ ਇਹਦੀ, ਫੁੱਲ ਲੋਨ ਕਰਾ ਦਿਆਂਗੇ, ਸਾਰਾ ਲੋਨ ਕਰਾ ਦਿਆਂਗੇ।
ਸਾਰੇ ਹੀ। ਲਓ ਜੀ, ਜੇ ਤੁਹਾਡੀ ਪ੍ਰੋਫਾਈਲ ਵਧੀਆ ਤਾਂ ਆਈ ਟਵੰਟੀ ਸੋਲਾਂ ਆਸਤਾ ਤੁਹਾਨੂੰ ਫੁੱਲ ਬਟਾ ਫੁੱਲ ਲੋਨ ਤੇ ਮਿਲ ਜੂ। ਤੇ ਅੱਗੇ ਆ ਗਈ ਵੈਂਟੋ ਕਾਰ।
ਇਹ ਵੈਂਟੋ ਕਾਰ ਸਾਡੀ ਰਾਤੀ ਪਰਚੇਜ਼ਡ ਹੋਈ ਜੀ ਜੱਸੇ ਵੀਰ, ਇਹ ਵੀ ਹਲੇ ਰੈਡੀ ਹੋਣੀ ਕਾਰ।
ਹੂੰ
ਇਹ ਤੁਹਾਨੂੰ ਰੈਡੀ ਕਰਕੇ ਦੇਵਾਂਗੇ, ਕੰਪਾਊਂਡ, ਪਾਲਿਸ਼, ਡਿਟੇਲਿੰਗ ਸਾਰੀ ਕਾਰ ਕਰਕੇ ਦੇਵਾਂਗੇ।
ਅੱਛਾ, ਰੈਡੀ ਕਰਨੀ ਆ। ਠੀਕ ਹੈ।
ਦੋ ਹਜ਼ਾਰ ਸਤਾਰਾਂ ਮਾਡਲ ਦੀ ਕਾਰ, ਸੈਕਿੰਡ ਓਨਰ ਦੀ ਕਾਰ ਹੈ ਜੀ, ਡੀਜ਼ਲ ਵੇਰੀਐਂਟ ਦੇ ਵਿੱਚ ਭਾਜੀ, ਡੀਜ਼ਲ ਵਿੱਚ ਕਾਰ ਹੈ ਜੀ, ਸਤਾਰਾਂ।
ਡੀਜ਼ਲ ਸਤਾਰਾਂ ਵੈਂਟੋ ਸੈਕੰਡ ਓਨਰ ਡੀਜ਼ਲ ਦੀ, ਐਕਸਟਰਾ ਅਲਾਏ ਟਾਇਰ ਪਏ ਹੋਏ ਨੇ। ਅੰਦਰੋਂ ਕੰਡੀਸ਼ਨ ਚੈੱਕ ਕਰੋ ਬਈ। ਤੇ ਰੇਟ ਕੀ ਇਹਦਾ?
ਰੇਟ ਇਹਦਾ ਮਾਨਤਾਨ ਵਾਲਾ ਨਹੀਂ ਜੱਸੇ, ਫਿਕਸ ਪ੍ਰਾਈਸ ਦੇ ਦਾਂ ਤੁਹਾਨੂੰ ਇਹਦਾ ਵੀ ਸਾਢੇ ਚਾਰ ਲੱਖ ਰੁਪਏ ਫਿਕਸ ਪ੍ਰਾਈਸ ਲੈ ਜਾਓ ਕਾਰ ਜੀ।
ਹਾਂ, ਦੱਸੋ ਦੱਸੋ। ਸਾਢੇ ਚਾਰ ਲੱਖ ਦੀ ਸਤਾਰਾਂ ਮਾਡਲ ਵੈਂਟੋ।
ਚਾਰ ਲੱਖ ਪਝੱਤਰ ਪ੍ਰਾਈਸ ਦੀ ਡਿਮਾਂਡ ਹੈ, ਸਾਢੇ ਚਾਰ ਲੱਖ ਰੁਪਏ ਫਿਕਸ ਪ੍ਰਾਈਸ ਲੈ ਜਾਓ ਕਾਰ,
ਲਓ ਜੀ, ਸਾਢੇ ਚਾਰ ਲੱਖ ਦੇ ਮੈਨੂੰ ਲੱਗਦਾ ਲੋਨ ਵੀ ਸਾਰਾ ਹੋ ਜੂ ਤੇ।
ਫੁੱਲ ਲੋਨ ਹੋ ਜਾਊਗਾ ਜੀ।
ਲਓ ਜੀ, ਸਾਢੇ ਚਾਰ ਲੱਖ ਦੀ ਲੋਨ ਹੋ ਜਾਊਗਾ। ਤੇ ਅੱਗੇ ਤੁਹਾਡੇ ਵਾਸਤੇ ਬਾਈ ਘੱਟ ਰੇਟ ਦੇ ਵਿੱਚ ਜਿਹੜੇ ਵੀਰ ਮੰਗਦੇ ਹੁੰਦੇ ਨੇ ਕਰੂਜ਼ ਚਾਹੀਦੀ ਆ ਤੇ ਚਾਹੀਦੀ ਵੀ ਸਨਰੂਫ ਵਾਲੀ ਆ ਗੱਡੀ, ਉਹ ਲਿਆਏ ਤੁਹਾਡੇ ਵਾਸਤੇ। ਦੱਸੋ ਫਿਰ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਦੀ ਕਾਰ ਹੈ, ਕਰੂਜ਼ ਸਨਰੂਫ ਵਾਲੀ ਕਾਰ ਹੈ ਵੀਰੇ, ਡੀਜ਼ਲ ਵੇਰੀਐਂਟ ਦੀ ਕਾਰ ਹੈ, ਐਕਸਟਰਾ ਅਲੋਏ ਟਾਇਰ, ਬ੍ਰੈਂਡ ਨਿਊ ਆਪਣਾ ਅਲੋਏ ਟਾਇਰ ਲੱਗੇ ਭਾਜੀ ਇਹਨੂੰ, ਸੀਟ ਕਵਰ ਮਹਿੰਗੇ ਸੀਟ ਕਵਰ ਆ, ਫਿਰ ਡਬਲ ਐਂਪ, ਡਬਲ ਵੂਫਰ, ਮਤਲਬ ਸ਼ੌਕੀਨੀ ਕਾਰ ਰੈਡੀ, ਜਿਹੜੀ ਕਹਿੰਦੇ ਸ਼ੌਕੀਨੀ ਕਾਰ ਹੈਗੀ ਆ।
ਹੂੰ ਜੀ ਜੀ ਹੂੰ ਡਬਲ ਐਂਪ, ਡਬਲ ਬੂਫਰ ਵੀ ਲੱਗਿਆ ਹੋਇਆ।
ਜੀ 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 ਬਿਲਕੁਲ ਸ਼ੌਕੀਨੀ ਕਾਰ ਹੈ ਜੀ।
ਅੰਦਰੋਂ ਦਿਖਾ ਮਿੱਤਰਾ, ਸਨਰੂਫ ਵਾਲੀ ਕਾਰ ਆ। ਤੇ ਰੇਟ ਦੱਸ ਦਿਓ ਫਿਰ ਕੀ ਆ।
ਰੇਟ ਇਹਦਾ ਯੈਸ ਨੋ ਦੇ ਦਈਏ, ਸਵਾ ਦੋ ਲੱਖ ਰੁਪਏ ਲੈ ਜਾਓ, ਸਵਾ ਦੋ ਲੱਖ।
ਹਾਂ, ਸਵਾ ਦੋ ਲੱਖ ਦੀ
ਵੀਡੀਓ ਦੇਖ ਕੇ ਫੋਨ ਬੁੱਕ ਕਰਾ ਲਓ ਆਪਣੀ ਕਾਰਾਂ, ਮੁੜ ਕੇ ਕਾਰਾਂ ਲੱਭਣੀਆਂ ਨਹੀਂ ਭਾਜੀ ਇਹ।
ਆਹ ਕਾਰ ਬਾਈ ਨਹੀਂ ਲੱਭਣੀ, ਸਵਾ ਦੋ ਲੱਖ ਦੀ ਮਿਲ ਜੂ ਸਨਰੂਫ ਵਾਲੀ, ਐਂਪ ਬੂਫਰ ਵੀ ਲੱਗਿਆ ਹੋਇਆ, ਫੁੱਲੀ ਮੋਡੀਫਾਈਡ ਕਾਰ।
ਜੱਸੇ ਕੈਸ਼ ਦਾ ਰੇਟ ਆ ਤੇ ਲੋਨ ਨਹੀਂ ਹੋਏਗਾ, ਗਾਹਕ ਨੂੰ ਕਹਿ ਦਿਓ ਕੈਸ਼ ਦਾ ਰੇਟ ਆ ਜੀ ਇਹ।
ਹਾਂ, ਲੋਨ ਨਹੀਂ ਹੋਊਗਾ, ਗਿਆਰਾਂ ਮਾਡਲ ਬਿਲਕੁਲ। ਤੇ ਆਹ ਗੱਡੀ?
ਇਹ ਇਟਿਓਸ ਉੱਨੀ ਮਾਡਲ, ਇਹ ਵੀ ਹਲੇ ਭਾਜੀ ਰੈਡੀ ਕਰਕੇ ਦੇਵਾਂਗੇ ਤੁਹਾਨੂੰ ਕਾਰ। ਹਲੇ ਦੇਖੋ ਤੁਸੀਂ ਬਫਿੰਗ ਬੁਫਿੰਗ ਹੋਣੀ ਲਾਈਟਾਂ ਦੀ, ਬਿਲਕੁਲ ਮੇਨਟੇਨਡ ਕਾਰ ਹੈ ਵੀ ਰੈਡੀ, ਉੱਨੀ ਮਾਡਲ ਦੀ ਕਾਰ, ਡੀਜ਼ਲ ਵੇਰੀਐਂਟ ਦੀ ਕਾਰ ਹੈ।
ਹੂੰ ਜੀ ਹੂੰ
ਇਹ ਇਹ ਵੀ ਤੁਹਾਨੂੰ ਛੋਟੇ ਰੇਟਾਂ 'ਚ ਤੁਹਾਨੂੰ ਆਪਾਂ ਕਾਰ ਦੇ ਦਿਆਂਗੇ ਛੇ ਲੱਖ ਤੇ ਪੈਂਤੀ ਹਜ਼ਾਰ ਦੀ, ਯੈਸ ਨੋ ਕਾਰ ਦੇ ਦਿਆਂਗੇ,
ਛੇ ਲੱਖ ਪੈਂਤੀ ਹਜ਼ਾਰ ਦੀ ਇਟਿਓਸ ਡਿੱਗੀ ਵਾਲੀ, ਅਲਾਈ ਟਾਇਰ ਐਕਸਟਰਾ ਪਏ ਹੋਏ ਨੇ, ਡੀਜ਼ਲ ਦੀ ਕਾਰ ਹੈ।
ਡੀਜ਼ਲ ਦੀ ਭਾਜੀ ਕਾਰ।
ਕਰੋ ਜੀ ਚੈੱਕ। ਉੱਨੀ ਮਾਡਲ, ਓਨਰ ਕਿਹੜਾ ਇਹਦਾ?
ਓਨਰ ਸੈਕਿੰਡ ਭਾਜੀ।
ਠੀਕ ਹੈ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਡਾਊਨ ਪੇਮੈਂਟ ਚ ਲੱਖ ਡੇਢ ਲੱਖ ਰੁਪਏ ਲਿਆਓ ਭਾਜੀ,
ਲੱਖ ਡੇਢ ਲੱਖ ਡਾਊਨ ਪੇਮੈਂਟ, ਬਾਕੀ ਹੋ ਜਾਊਗਾ ਲੋਨ।
ਲੋਨ ਹੋ ਜਾਏਗਾ ਜੀ।
ਤੇ ਅੱਗੇ ਖੜੀ ਆ ਬਾਈ ਜੀ ਵਰਨਾ ਕਾਰ, ਦੱਸਿਓ ਜੀ।
ਇਹ ਵੀ ਵਰਨਾ ਭਾਜੀ ਆਪਾਂ ਤੁਹਾਨੂੰ ਅੱਜ ਦੇਵਾਂਗੇ। ਅੱਗੇ ਇਹਦਾ ਪ੍ਰਾਈਸ ਆਪਾਂ ਵੀਡੀਓ ਮੰਗਦੇ ਜੈਸੇ ਵੀ ਅੱਠ ਲੱਖ ਪੰਦਰਾਂ ਵੀਹ ਹਜ਼ਾਰ, ਲੇਕਿਨ ਆਪਾਂ ਸਟਾਕ ਕਲੀਅਰੈਂਸ ਲਾਤੀ ਹੈ, ਟੋਟਲ ਸਟੌਕ ਕਲੀਅਰ ਕਰਨਾ ਜੀ ਆਪਾਂ ਐਤਕੀ।
ਹੂੰ ਠੀਕ ਹੈ।
ਫਿਕਸ ਪ੍ਰਾਈਸ ਦਾ ਰੇਟ ਸੱਤ ਲੱਖ ਤੇ ਸੱਤਰ ਹਜ਼ਾਰ ਦੀ ਕਾਰ ਤੁਹਾਨੂੰ ਦੇ ਦਿਆਂਗੇ ਜੀ।
ਸੱਤ ਲੱਖ ਸੱਤਰ ਹਜ਼ਾਰ ਦੀ, ਮਾਡਲ ਕਿੰਨਾ?
ਮਾਡਲ ਦੋ ਹਜ਼ਾਰ ਸਤਾਰਾਂ ਦਸੰਬਰ ਅਠਾਰਾਂ ਰਜਿਸਟਰਡ, ਪੁਸ਼ ਬਟਨ, ਸਭ ਤੋਂ ਟੌਪ ਐਂਡ ਮਾਡਲ,
ਠੀਕ ਹੈ। ਲਓ ਜੀ, ਇੱਧਰ ਆ ਕੇ ਦਿਖਾ। ਐਕਸਟਰਾ ਲਾਈਟ ਟਾਇਰ ਪਏ ਨੇ, ਸਤਾਰਾਂ ਬਟਾ ਅਠਾਰਾਂ ਡੀਜ਼ਲ ਦੀ ਸਨਰੂਫ ਵਾਲੀ ਵਰਨਾ।
ਅਲੋਏ ਟਾਇਰ ਲੱਗੇ, ਡੀਜ਼ਲ ਦੀ, ਸਨਰੂਫ ਵਾਲੀ।
ਠੀਕ ਹੈ। ਓਨਰ?
ਓਨਰ ਸੈਕਿੰਡ ਜੱਸੇ ਵੀਰ।
ਲਓ ਜੀ, ਕਰੋ ਚੈੱਕ। ਵੈਂਟੀਲੇਟਰ ਸੀਟਾਂ ਵਾਲੀ ਕਾਰ ਆ ਬਾਈ ਜੀ, ਸਨਰੂਫ ਤੇ ਵੈਂਟੀਲੇਟਰ ਸੀਟਾਂ ਵਾਲੀ, S X optional top model, ਤੇ ਸੱਤ ਲੱਖ ਸੱਤਰ ਹਜ਼ਾਰ ਦੇ ਦਾਂਗੇ।
ਜੀ ਜੀ ਸੱਤ ਲੱਖ ਸੱਤਰ ਫਿਕਸ ਪ੍ਰਾਈਸ ਦੇ ਦਾਂਗੇ, ਸੱਤ ਲੱਖ ਦਾ ਲੋਨ ਕਰਾ ਦਾਂਗੇ ਤੇ ਜੀ।
ਡਾਊਨ ਪੇਮੈਂਟ ਸੱਤਰ ਹਜ਼ਾਰ ਡਾਊਨ ਪੇਮੈਂਟ।
ਸੱਤਰ ਡਾਊਨ ਪੇਮੈਂਟ ਲਿਆਓ।
ਲਓ ਜੀ, ਤੇ ਅੱਗੇ ਆ ਗਈ ਕਾਲੇ ਰੰਗ ਦੀ ਮਰਸੀਡੀਜ਼।
ਮਰਸੀਡੀਜ਼ ਜੱਸੇ ਵੀ, ਜਦੋਂ ਤੇਰੀ ਅੱਗੇ ਵੀਡੀਓ ਦੇਖ ਕੇ ਸਾਡੇ ਕੋਲ ਇੰਨੀਆਂ ਡਿਮਾਂਡਾਂ ਇੰਨੀਆਂ ਡਿਮਾਂਡਾਂ ਆਈਆਂ, ਅਸੀਂ ਗੱਡੀਆਂ ਵੇਚ ਲਿਆਈਆਂ, ਪਰ ਫੋਨ ਸਾਨੂੰ ਅੱਜ ਵੀ ਆਉਂਦੇ ਵੇ ਕਿ ਸਾਨੂੰ ਮਰਸੀਡੀਜ਼ ਦਿਓ ਕਿ ਘੱਟ ਰੇਟ 'ਚ ਵਧੀਆ ਕਾਰ।
ਹਾਂ, ਠੀਕ ਹੈ। ਹੂੰ
ਇਹ ਤੁਹਾਡੇ ਲਈ ਅਸੀਂ ਦਿੱਲੀ ਨੰਬਰ ਦੀ ਮਰਸੀਡੀਜ਼ ਲੈ ਕੇ ਦਿੱਤੀ ਹੈ, ਨਿਊ ਸ਼ੇਪ 'ਚ ਚੌਦਾਂ ਮਾਡਲ, E class ਦੋ ਸੌ ਪੰਜਾਹ ਵੇਰੀਐਂਟ ਰਹੇਗਾ ਜੀ।
ਠੀਕ ਹੈ। E ਦੋ ਸੌ ਪੰਜਾਹ ਚੌਦਾਂ ਮਾਡਲ।
ਜੀ ਚੌਦਾਂ ਮਾਡਲ E ਦੋ ਸੌ ਪੰਜਾਹ ਦਿੱਲੀ ਨੰਬਰ ਦੇ ਨਾਲ। ਇਹਦਾ ਜਿਹੜਾ ਤਾਂ ਰੇਟ ਦੇਣਾ ਤੁਹਾਨੂੰ ਦਿੱਲੀ ਵੀ ਨਹੀਂ ਮਿਲਣਾ ਰੇਟ ਭਾਜੀ, ਇਹ ਦਿੱਲੀ ਨਾਲੋਂ ਘੱਟ ਰੇਟ 'ਚ ਕਾਰ ਦੇਣੀ ਆ।
ਅੱਛਾ, ਦੱਸੋ ਫਿਰ।
ਚੌਦਾਂ ਮਾਡਲ, ਨਾਮ ਪਹਿਲੇ ਪਹਿਲੇ, ਇੰਟੀਰੀਅਰ ਦੇਖੋ ਤੁਸੀਂ, ਬ੍ਰੈਂਡ ਨਿਊ ਕਾਰ ਜੀ,
ਪਹਿਲੇ ਨਾਮ, ਫਸਟ ਓਨਰ। ਲਓ ਜੀ, ਕਰੋ ਚੈੱਕ। ਲਓ ਮਿੱਤਰੋ, E ਦੋ ਸੌ ਪੰਜਾਹ ਪਹਿਲੇ ਨਾਂ ਦੀ, ਚੌਦਾਂ ਮਾਡਲ, ਦਿੱਲੀ ਨੰਬਰ ਦੀ ਕਾਰ ਤੇ ਰੇਟ ਹਾਂ
ਸਨਰੂਫ ਵਾਲੀ। ਇਹਦਾ ਰੇਟ ਫਿਕਸ ਪ੍ਰਾਈਸ ਹੈ ਨਾ ਅੱਠ ਲੱਖ ਨੱਬੇ ਹਜ਼ਾਰ ਦੀ ਲੈ ਜਾਓ,
ਅੱਠ ਲੱਖ ਤੇ ਨੱਬੇ ਹਜ਼ਾਰ ਦੀ।
ਬਸ ਲੈ ਜਾਓ ਬਸ ਗੱਡੀ।
ਠੀਕ ਹੈ। ਲਓ ਜੀ, ਅੱਗੇ ਆ ਗਈ ਤੁਹਾਡੇ ਵਾਸਤੇ ਟਾਟਾ ਦੀ ਨੈਕਸਨ ਕਾਰ। ਦੱਸਿਓ ਵੀਰੇ ਇਹਦੇ ਬਾਰੇ।
ਇਹ ਦੋ ਹਜ਼ਾਰ ਉੱਨੀ ਰਜਿਸਟਰਡ ਦੀ ਕਾਰ ਆ ਭਾਜੀ, ਪਹਿਲੇ ਨਾਂ ਦੀ ਕਾਰ ਆ ਟਾਟਾ ਨੈਕਸਨ, ਜਿਹੜੀ ਕਿ ਤੁਹਾਨੂੰ ਪਤਾ ਫਾਈਵ ਸਟਾਰ ਰੇਟਿੰਗ 'ਚ ਕਾਰਾਂ ਆਉਂਦੀਆਂ, ਲੋਹਾ ਜਿਹਨੂੰ ਆਪਾਂ ਕਹਿੰਦੇ ਆ ਜੀ।
ਠੀਕ ਹੈ। ਹੂੰ ਬਿਲਕੁਲ।
ਇਹ ਵੀ ਆਪਾਂ ਸਟਾਕ ਲੈਣਾ ਪ੍ਰਾਈਸ ਦੇਣ ਜਾ ਰਹੇ ਤੁਹਾਨੂੰ। ਅੱਗੇ ਡਿਮਾਂਡ ਸੀ ਸਵਾ ਛੇ ਲੱਖ ਰੁਪਈਆ, ਅਸੀਂ ਸਟਾਕ ਲੈਣਾ ਤੁਹਾਨੂੰ ਬਿਲਕੁਲ ਯੈਸ ਨੋ ਵਾਲਾ ਰੇਟ ਪੰਜ ਲੱਖ ਤੇ ਪੈਂਹਠ ਹਜ਼ਾਰ ਦੀ ਕਾਰ ਦੇ ਦੇਣੀ।
ਹੂੰ ਪੰਜ ਲੱਖ ਪੈਂਹਠ ਹਜ਼ਾਰ ਦੀ ਅਠਾਰਾਂ।
ਫਿਕਸ ਪ੍ਰਾਈਸ, ਫੁੱਲ ਲੋਨ ਕਰਾ ਕੇ ਦਿਆਂ ਕਾਰ ਦਾ,
ਲਓ ਮਿੱਤਰੋ, ਕਰਾ ਚੈੱਕ ਗੱਡੀ। ਡੀਜ਼ਲ ਦੀ ਕਾਰ ਆ ਨਾ?
ਡੀਜ਼ਲ ਦੀ, ਪਹਿਲੇ ਨਾਂ ਦੀ,
ਪਹਿਲੇ ਨਾਂ ਦੀ ਕਾਰ ਆ, ਐਕਸਟਰਾ ਲਾਈਟ ਟਾਇਰ ਵੀ ਪਏ ਹੋਏ ਨੇ, ਕੰਡੀਸ਼ਨ ਦੀ ਸਾਫ ਸੁਥਰੀ, ਅੰਦਰੋਂ ਵੀ ਕਰੋ ਚੈੱਕ। ਤੇ ਇਹਦੀ ਡਾਊਨ ਪੇਮੈਂਟ ਲੋਡ ਨਹੀਂ ਡਾਊਨ ਪੇਮੈਂਟ ਦੀ, ਸਾਰੇ ਹੀ ਲੋਨ ਕਰਾ ਦੋਗੇ?
ਦੋ ਹਜ਼ਾਰ ਉੱਨੀ ਰਜਿਸਟਰਡ। ਲੋੜ ਹੀ ਨਹੀਂ ਭਾਜੀ, ਸਾਰਾ ਲੋਨ ਕਰਾ ਦਿਆਂਗੇ।
ਲਓ ਜੀ, ਜੇ ਤੁਹਾਡੀ ਪ੍ਰੋਫਾਈਲ ਵਧੀਆ, ਤੁਹਾਡਾ ਸਿਬਲ ਵਧੀਆ, ਤਾਂ ਤੁਹਾਡਾ ਸਾਰਾ ਹੀ ਲੋਨ ਹੋ ਜਾਊਗਾ। ਅੱਗੇ ਤੁਹਾਡੇ ਵਾਸਤੇ ਡੀਜ਼ਲ ਦੀ ਗੱਡੀ ਖੜੀ ਆ ਆਰਟਿਗਾ, ਦੱਸੋ ਜੀ।
ਇਹ ਦੋ ਹਜ਼ਾਰ ਅਠਾਰਾਂ ਮਾਡਲ, ਇਹ ਵੀ ਆਰਟੀਗਾ ਭਾਜੀ, ਦੋ ਹਜ਼ਾਰ ਅਠਾਰਾਂ model Ertiga V D I hybrid variant ਦੇ ਵਿੱਚ ਕਾਰ ਹੈ ਜੀ, ਪਹਿਲੇ ਨਾਂ ਦੀ ਕਾਰ ਹੈ।
ਜੀ ਠੀਕ ਹੈ। ਹੂੰ
ਇਹ ਤੁਹਾਨੂੰ ਆਪਾਂ ਯੈਸ ਨੋ ਪ੍ਰਾਈਸ ਦੇ ਦਾਂਗੇ, ਛੇ ਲੱਖ ਤੇ ਪੈਂਤੀ ਹਜ਼ਾਰ ਫਿਕਸ ਪ੍ਰਾਈਸ ਨਾਲ ਕਾਰ ਦੇ ਦਾਂਗੇ, Fix price.
ਛੇ ਲੱਖ ਪੈਂਤੀ ਹਜ਼ਾਰ ਦੀ। ਠੀਕ ਹੈ। ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਚ ਲੱਖ ਡੇਢ ਲੱਖ ਰੁਪਏ ਲਿਆਓ,
ਲਓ ਜੀ, ਲੱਖ ਡੇਢ ਲੱਖ ਰੁਪਈਆ ਲਿਆਓ। ਅਠਾਰਾਂ ਮਾਡਲ ਗੱਡੀ ਆ, V D I ਪਹਿਲੇ ਨਾਂ ਦੀ, ਆਰਟਿਗਾ ਡੀਜ਼ਲ ਦੀ।
ਅਲੋਏ ਟਾਇਰ ਲੱਗੇ।
ਕਰੋ ਜੀ ਚੈੱਕ, ਲਾਈਟਰ ਐਕਸਟਰਾ ਪਏ ਹੋਏ ਨੇ, ਸਾਫ ਸੁਥਰੀ ਕੰਡੀਸ਼ਨ ਹੈ। ਛੇ ਲੱਖ ਪੈਂਤੀ ਹਜ਼ਾਰ ਤੇ ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਹੋ ਜਾਊਗਾ ਲੋਨ।
ਲੋਨ।
ਤੇ ਅੱਗੇ ਇੱਕ ਹੋਰ ਛੋਟੇ ਰੇਟ ਦੇ ਵਿੱਚ ਬਾਈ ਜੀ ਤੋਹਫਾ ਲਿਆਏ ਤੁਹਾਡੇ ਵਾਸਤੇ। ਗੱਡੀ ਖੜੀ ਆ ਬਲੈਰੋ, ਮਾਡਲ ਕਿੰਨਾ ਵੀਰੇ?
ਬਲੈਰੋ ਦੋ ਹਜ਼ਾਰ ਬਾਰਾਂ ਮਾਡਲ, ਬਹੁਤ ਵਧੀਆ ਰੇਟ ਤੁਹਾਨੂੰ ਕਾਰ ਦਿਆਂਗੇ।
ਹੂੰ
ਡਰਮ ਵਾਲੇ ਅਲੋਏ ਪਏ ਮਹਿੰਗੇ, ਮਤਲਬ ਅਲੋਏ ਵੀਲ ਭਾਈ ਸੱਤਰ ਅੱਸੀ ਹਜ਼ਾਰ ਦੇ ਅਲੋਏ ਵੀਲ ਪਏ ਇਹਨੂੰ, ਬਿਲਕੁਲ ਵਧੀਆ ਕਾਰ ਹੈ।
ਬਿਲਕੁਲ। ਹੂੰ
ਇਹ ਤੁਹਾਨੂੰ ਛੋਟਾ ਰੇਟ ਦੇ ਦੇਣੀ ਆਪਣੇ ਵੀਰਾਂ ਨੂੰ, ਸਾਢੇ ਤਿੰਨ ਲੱਖ ਰੁਪਏ ਦੀ ਕਾਰ ਲੈ ਜਾਓ।
ਸਾਢੇ ਤਿੰਨ ਲੱਖ ਦੀ ਮਿਲ ਜੂਗੀ ਬਲੈਰੋ। ਪਿੱਛੋਂ ਵੀ ਦਿਖਾ ਦੇ ਮਿੱਤਰਾ।
ਸੀਟ ਕਵਰ ਦਿਖਾਓ ਕਿੱਡੇ ਮਹਿੰਗੇ ਪਏ ਸ਼ੌਕੀਨੀ ਬੰਦੇ ਵਾਸਤੇ।
ਐਂਡਰੋਇਡ ਪਲੇਅਰ ਲੱਗਿਆ ਹੈ, ਸੀਟ ਕਵਰ ਮਹਿੰਗੇ ਪਏ ਆ। ਕਰੋ ਜੀ ਚੈੱਕ, ਸਾਫ ਸੁਥਰੀ ਗੱਡੀ।
ਜੱਸੇ ਕਾਰ ਨਾ, ਇਹ ਵੀ ਕਾਰ ਏਦਾਂ ਜਿਹੜੀ ਰੁਕਣੀ ਨਹੀਂ ਹੈਗੀ।
ਹਾਂ, ਲਓ ਜੀ, ਆਹ ਰੇਟ ਦੇ ਵਿੱਚ ਬਲੈਰੋ ਵਧੀਆ ਕੰਡੀਸ਼ਨ ਦੀ ਨਹੀਂ ਮਿਲਦੀ, ਪਰ ਤੁਹਾਡੇ ਵਾਸਤੇ ਲਿਆਏ। ਜਿਹੜੇ ਵੀਰ ਨੂੰ ਚਾਹੀਦੀ ਆ, ਫਟਾਫਟ ਕਾਲ ਕਰਕੇ ਸਾਈ ਪਾ ਕੇ ਗੱਡੀ ਬੁੱਕ ਕਰ ਲਿਓ। ਅੱਗੇ ਖੜੀ ਆ X U V ਪੰਜ ਸੌ, ਦੱਸਿਓ।
ਐਕਸ ਵੀ ਪੰਜ ਸੌ ਦੋ ਹਜ਼ਾਰ ਪੰਦਰਾਂ ਮਾਡਲ, ਇਹ ਵੀ ਡਾਇਰੈਕਟ ਕਸਟਮਰ ਦੀ ਕਾਰ ਆ ਭਾਜੀ, ਬੜੇ ਛੋਟੇ ਰੇਟਾਂ ਦੇ ਦੇਣੀ ਆ।
ਠੀਕ ਹੈ।
ਟਾਇਰ ਉਹਨਾਂ ਨੇ ਚੌੜੇ ਪਾਏ ਹੋਏ ਆ, ਤੁਸੀਂ ਬਦਲਾਣੇ ਬਦਲਾ ਸਕਦੇ ਹੋ ਭਾਜੀ, ਪਰ ਜਿਹੜਾ ਤੁਹਾਨੂੰ ਰੇਟ ਦੇਣੇ ਆ ਸਾਢੇ ਪੰਜ ਲੱਖ ਫਿਕਸ ਪ੍ਰਾਈਸ ਦੀ ਕਾਰ ਲੈ ਜਾਓ, ਸਾਢੇ ਪੰਜ ਲੱਖ ਪਹਿਲੇ ਨਾਂ ਦੀ ਜੀ, ਮਾਡਲ ਪੰਦਰਾਂ, ਡਬਲਯੂ ਸਿਕਸ।
ਹੂੰ ਜੀ, ਸਾਢੇ ਪੰਜ ਲੱਖ ਦੀ, ਪਹਿਲੇ ਨਾਂ ਦੀ, ਮਾਡਲ ਪੰਦਰਾਂ, ਹਾਂ, ਡਬਲਯੂ ਸਿਕਸ। ਲਓ ਜੀ, ਕਰੋ ਕੰਡੀਸ਼ਨ ਚੈੱਕ।
ਤੇ ਇਹਦੀ ਡਾਊਨ ਪੇਮੈਂਟ?
ਇਹ ਬਾਈ ਚਾਰ ਤੋਂ ਸਾਢੇ ਚਾਰ ਲੱਖ ਦਾ ਤੁਹਾਡਾ ਲੋਨ ਕਰਾ ਦਾਂਗੇ ਇੱਥੇ ਆਪਾਂ ਜੀ।
ਠੀਕ ਹੈ, ਬਾਕੀ ਡਾਊਨ ਪੇਮੈਂਟ ਲਿਓ ਬਾਈ ਜੀ, ਸਾਢੇ ਚਾਰ ਲੱਖ ਤੱਕ ਦਾ ਹੋ ਜਾਊਗਾ ਲੋਨ।
ਜੀ ਜੀ।
ਅੱਗੇ ਆਹ ਕਿਹੜੀ ਗੱਡੀ ਹੈ?
ਇਹ ਹੈਗਾ ਜੀ ਹਾਥੀ ਗੱਡੀ, ਇਹਨੂੰ ਕਹਿੰਦੇ ਹਾਥੀ ਆਪਾਂ।
ਹਾਥੀ।
ਅੱਗੇ ਝੋਟੇ ਵੇਚੇ ਆ, ਐਤਕੀ ਹਾਥੀ ਵੇਚਣੇ ਆਪਾਂ।
ਹਾਂ, ਲਓ ਜੀ ਹਾਥੀ ਲੈ। ਇਹ ਫੋਰ ਬਾਈ ਫੋਰ ਤਾਂ ਨਹੀਂ ਕਿਤੇ?
ਫੋਰ ਬਾਈ ਫੋਰ ਆ ਵੀਰੇ, ਫੋਰ ਬਾਈ ਫੋਰ ਆ ਵੀਰੇ।
ਫੋਰ ਬਾਈ ਫੋਰ ਹੀ ਆ। ਲਓ ਜੀ ਫੋਰ ਬਾਈ ਫੋਰ ਹਾਥੀ ਲੈ ਚਿੱਟੇ ਰੰਗ ਦੇ ਵਿੱਚ, ਦੱਸੋ ਫਿਰ।
ਐਮ ਜੀ ਦਾ ਹਾਥੀ ਫੋਰ ਬਾਈ ਫੋਰ, ਇੱਕੀ ਮਾਡਲ, ਨਵੀਂ ਗੱਡੀ ਕਿੰਨੇ ਦੀ ਜੱਸੇ?
ਕਿੰਨੀ?
ਅੜਤਾਲੀ ਲੱਖ ਰੁਪਏ ਦੀ।
ਅੜਤਾਲੀ ਲੱਖ ਦੀ।
ਆਪਾਂ ਕਿੰਨੇ ਦੇ ਦੇਣੀ ਆ?
ਆਪਾਂ ਦੇ ਦਾਂਗੇ, ਮੈਨੂੰ ਲੱਗਦਾ ਪੈਂਤੀ ਪੁੰਤੀ ਦੇ ਦਾਂਗੇ।
ਨਹੀਂ, ਆਪਾਂ ਇੱਕੋ ਰੇਟ ਦੇਣੀ ਆ, ਯੈਸ ਨੋ ਫਿਕਸ ਪ੍ਰਾਈਸ, ਕੋਈ ਮਾਨਤਾ ਨਹੀਂ।
ਹਾਂ,
ਪੱਚੀ ਲੱਖ ਦੀ ਕਾਰ ਲੈ ਜਾਓ, ਸਾਡਾ ਚੈਲੰਜ ਹੋਊਗਾ ਕੋਈ ਤੀਹ ਲੱਖ ਤੋਂ ਕਾਰ ਤੁਹਾਨੂੰ ਦੇਵੇ ਘੱਟ, ਅਸੀਂ ਪੱਚੀ ਲੱਖ ਦੀ ਕਾਰ ਦਿਆਂਗੇ।
ਅੜਤਾਲੀ ਲੱਖ ਵਾਲੀ ਗੱਡੀ ਪੱਚੀ ਲੱਖ ਦੇ ਵਿੱਚ,
ਪੱਚੀ ਲੱਖ 'ਚ ਫਿਕਸ ਪ੍ਰਾਈਸ ਦੇ ਨਾਲ ਕਾਰ ਦੇ ਦੇਣੀ ਤੁਹਾਨੂੰ।
ਕਿਆ ਬਾਤ ਹੈ। ਮਤਲਬ ਪੰਤਾਲੀ ਪਰਸੈਂਟ ਡਿਸਕਾਊਂਟ ਮਿਲ ਰਿਹਾ ਕਾਰ ਦੇ ਉੱਤੇ।
ਇੰਟੀਰੀਅਰ ਦਿਖਾ ਜੱਸੇ, ਬਹਿ ਕੇ ਦਿਖਾ ਗੱਡੀ ਲੋਕਾਂ ਨੂੰ। ਮੈਂ ਕਿਹਾ ਜੀ ਡਿਸਕਾਊਂਟ ਡਿਸਕਾਊਂਟ ਤੇ ਬ੍ਰਾਂਡ
ਪਿੱਛੋਂ ਦਿਖਾ ਬਾਈ ਗੱਡੀ। ਗੱਡੀ ਹੈਗੀ ਆ ਬਾਈ ਜੀ ਐਮ ਜੀ ਦੀ ਗਲੋਸਟਰ, ਮਾਡਲ ਕਿੰਨਾ?
ਮਾਡਲ ਦੋ ਹਜ਼ਾਰ ਇੱਕੀ, ਟਾਪ ਮਾਡਲ, four by four, direct customer ਦੀ ਗੱਡੀ, ਆਰਸੀ ਪੇਮੈਂਟ ਰਹੇਗੀ ਜੀ।
ਹਾਂ, ਵੱਡਾ ਸਨਰੂਫ।
ਵੱਡਾ ਸਨਰੂਫ। ਲੋਨ ਇੱਥੇ ਕਿੰਨੇ ਦਾ ਹੋ ਜਾਊਗਾ ਜੱਸੇ? ਤੀਹ ਲੱਖ ਰੁਪਏ ਦਾ,
ਕਿੰਨੇ ਦਾ? ਪੱਚੀ ਲੱਖ ਦੀ ਗੱਡੀ ਦੇਵਾਂਗੇ ਤੇ ਤੀਹ ਲੱਖ ਦਾ ਲੋਨ ਕਰਾ ਦਾਂਗੇ।
ਤੀਹ ਲੱਖ ਦਾ ਲੋਨ ਹੋ ਜਾਊਗਾ ਜੀ। ਜੀ,
ਕਿਆ ਬਾਤ ਹੈ ਬਈ, ਪੰਜ ਲੱਖ ਰੁਪਏ ਨਾਲ ਹੈ ਵੀ ਤੇਲ ਤੂਲ ਵੀ ਪਵਾਈ ਚੱਲਿਓ ਪੰਜ ਚਾਰ ਸਾਲ ਹੈ।
ਨਾਲ ਲੈ ਜਾਓ, ਤੇਲ ਪਵਾਓ, ਪੰਜ ਸਾਲ ਤੇਲ ਪਵਾਓ,
ਲਓ ਜੀ ਗੱਡੀ ਬਾਈ ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਹੈ, ਕਿਤੇ ਕੋਈ ਸਕ੍ਰੈਚ, ਡੈਂਟ, ਰੀਪੇਂਟ ਵਾਲਾ ਨਾਮ ਨਿਸ਼ਾਨ ਨਹੀਂ ਹੈਗਾ।
insurance full, full insurance, full insurance, ਸਾਰੀ ਖੂਬੀਆਂ, ਟੈਂਕੀ full, insurance full, loan full, ਸਾਰੀਆਂ ਖੂਬੀਆਂ, ਕੋਈ ਫਾਲ ਚਾਰਜਿਸ ਨਹੀਂ, ਕੋਈ ਆਰਸੀ ਟਰਨ, ਕੁਛ ਨਹੀਂ ਚਾਹੀਦਾ ਸਾਨੂੰ।
Full insurance, ਮਤਲਬ ਸਾਰੀਆਂ ਖੂਬੀਆਂ ਹੈ। ਫੋਰਚੂਨਰ ਦੇ ਟੱਕਰ ਦੀ ਗੱਡੀ ਆ, ਮਤਲਬ ਕਿ ਫੋਰਚੂਨਰ ਤੋਂ ਵੀ ਉੱਪਰ ਦੀ ਗੱਡੀ ਆ ਫੀਚਰਾਂ ਦੇ ਵਾਈਜ਼।
ਵੱਡੀ ਸਨਰੂਫ, ਤਿੰਨ ਸੌ ਸੱਠ ਕੈਮਰਾ, ਸਾਰੇ ਫੀਚਰ। ਮੈਂ ਕਹਿੰਦਾ ਜੋ ਇੱਕ ਗੱਡੀ ਚਾਹੀਦੀ ਨਾ ਸਾਨੂੰ, ਇਸ ਤੋਂ ਉੱਪਰ ਕੋਈ ਸਾਨੂੰ ਫੀਚਰ ਨਹੀਂ ਪੂਰੇ ਕਰ ਸਕਦਾ।
ਹੂੰ ਠੀਕ ਹੈ। ਤੇ ਅੱਗੇ ਗੱਡੀ ਖੜੀ ਹੈ।
ਅੱਗੇ ਸਾਡੀ ਜੀ ਅੰਡੈਵਰ ਦੋ ਹਜ਼ਾਰ ਉੱਨੀ, ਤਿੰਨ ਪੁਆਇੰਟ ਦੋ ਫੋਰ ਬਾਈ ਫੋਰ ਆਟੋਮੈਟਿਕ, ਪਹਿਲੇ ਨਾਂ ਦੀ ਗੱਡੀ, ਟੋਪ ਮਾਡਲ।
ਹੂੰ ਟੌਪ ਮਾਡਲ। ਹਾਂ
ਜੈਸੇ ਅੱਜ ਇਹ ਵੀ ਆਪਾਂ ਕਲੀਅਰੈਂਸ ਤੁਹਾਨੂੰ ਦੇ ਦੇਣੀ ਹੈ ਜੀ।
ਠੀਕ ਹੈ,
ਮੌਸਮ ਹਿਸਾਬ ਨਾਲ ਕਲੀਅਰੈਂਸ ਰੇਟ ਤੁਹਾਨੂੰ ਦੇਣ ਜਾ ਰਹੇ ਹਾਂ।
ਇੱਕ ਮਿੰਟ।
ਸਰਕਾਰ ਨੇ ਨਵੀਆਂ ਗੱਡੀਆਂ ਜੀਐਸਟੀ ਲਾ ਕੇ ਰੇਟ ਘਟਾਏ ਆ, ਅਸੀਂ ਪੁਰਾਣੀ ਦੇ ਵੀ ਰੇਟ ਘਟਾਤੇ ਜੀ।
ਠੀਕ ਹੈ, ਉੱਨੀ ਮਾਡਲ, ਪਹਿਲੇ ਨਾਂ ਦੀ, ਪੇਡ ਨੰਬਰ ਦੇ ਨਾਲ, ਫੋਰ ਬਾਈ ਫੋਰ ਆਟੋਮੈਟਿਕ, ਸਾਰਿਆਂ ਨਾਲੋਂ ਟੌਪ ਮਾਡਲ ਤਿੰਨ ਪੁਆਇੰਟ ਦੋ।
ਪਹਿਲੇ ਨਾਂ ਦੀ, ਪੇਡ ਨੰਬਰ, ਡੇਢ ਲੱਖ ਦਾ ਫੋਰ ਬਾਈ। ਜੀ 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 ਚੱਲੀ ਅੱਸੀ ਆ ਵਿਦ ਸਰਵਿਸ ਕਾਰਡ।
ਚੱਲੀ ਕਿੰਨੀ ਹੈ? ਲਿਆ ਮਿੱਤਰਾ ਗੱਡੀ ਦਿਖਾ, ਰੇਟ ਦੱਸੋ ਹੁਣ।
ਰੇਟ ਦੇਖੋ ਜੀ, ਮੈਂ ਤੁਹਾਨੂੰ ਆਲਰੇਡੀ ਦੱਸਿਆ, ਸਰਕਾਰ ਨੇ ਨਵੀਆਂ ਗੱਡੀਆਂ ਰੇਟ ਘਟਾਏ, ਜੀਐਸਟੀ ਘਟਾ ਕੇ ਅਸੀਂ ਪੁਰਾਣੀ ਦੇ ਵੀ ਘਟਾਤੇ ਆ।
ਹੂੰ
ਅੱਗੇ ਦੀ ਡਿਮਾਂਡ 'ਚ ਸਾਡੇ ਸਵਾ ਛੱਬੀ, ਸਾਢੇ ਛੱਬੀ ਕਾਰ ਦੇ ਨੇ, ਫਿਕਸ ਪ੍ਰਾਈਸ ਸਵਾ ਪੱਚੀ ਲੱਖ ਰੁਪਏ ਦੀ ਕਾਰ ਲੈ ਜਾਓ।
ਹੂੰ
ਲੱਖ ਰੁਪਏ ਛੂਟ, ਲੱਖ ਰੁਪਏ ਛੂਟ ਦੇਤੀ ਅਸੀਂ।
ਪੱਚੀ ਲੱਖ ਪੱਚੀ ਹਜ਼ਾਰ, ਪੱਚੀ ਲੱਖ ਪੱਚੀ ਹਜ਼ਾਰ ਦੀ ਗੱਡੀ ਮਿਲ ਜੂ ਬਾਈ ਜੀ। ਗੱਡੀ ਦੀ ਕੰਡੀਸ਼ਨ ਇਹੀ ਜੀ ਆ ਜਿਵੇਂ ਅੱਜ ਇਹ ਸ਼ੋਰੂਮ ਚੋਂ ਕਢਾ ਕੇ ਲਿਆਂਦੀ ਆ। ਇੱਕ ਗੱਲ ਦਾ ਦਾਅਵਾ ਪੱਕਾ, ਜੇ ਤੁਸੀਂ ਗੱਡੀ ਆ ਕੇ ਦੇਖ ਲਈ, ਗੱਡੀ ਚਲਾ ਲਈ, ਤੁਸੀਂ ਚਲਾਵੇ ਪੱਖੋਂ ਜਾਂ ਗੱਡੀ ਦੀ ਕੰਡੀਸ਼ਨ ਪੱਖੋਂ ਨਹੀਂ ਜਵਾਬ ਦੋਗੇ, ਠੀਕ ਹੈ ਨਾ?
ਮੈਂ ਕਿਹਾ ਲੋਕੀ ਦੋ ਪੁਆਇੰਟ ਦੋ ਦਿੰਦੇ ਨੇ ਅਜੇ, ਮੈਂ ਤੁਹਾਨੂੰ ਤਿੰਨ ਪੁਆਇੰਟ ਦੋ ਵੱਡੇ ਇੰਜਨ ਦੇਣ ਲੱਗਾ ਸਵਾ ਪੱਚੀ ਲੱਖ ਰੁਪਏ ਦੀ।
ਹਾਂ, ਅੱਛਾ, ਇਹਦੇ ਤੇ ਲੋਨ ਕਿੰਨੇ ਦਾ ਹੋ ਜਾਊਗਾ?
ਇੱਥੇ ਲੋਨ ਭਾਜੀ ਅਠਾਰਾਂ ਤੋਂ ਵੀਹ ਲੱਖ ਰੁਪਏ ਦਾ,
ਅਠਾਰਾਂ ਲੱਖ ਤੋਂ ਵੀਹ ਲੱਖ ਤੱਕ ਦਾ ਲੋਨ ਹੋ ਜੂ, ਬਾਕੀ ਡਾਊਨ ਪੇਮੈਂਟ ਲਿਓ, ਮਤਲਬ ਪੰਜ ਤੋਂ ਸੱਤ ਲੱਖ ਰੁਪਈਆ ਡਾਊਨ ਪੇਮੈਂਟ ਆ।
ਪੰਜ ਤੋਂ ਸੱਤ ਲੱਖ ਰੁਪਏ ਡਾਊਨ ਪੇਮੈਂਟ।
ਲਓ ਮਿੱਤਰੋ, ਇਹਨਾਂ ਚੋਂ ਕੋਈ ਵੀ ਕਾਰ ਲੈਣੀ ਹੈ ਤੁਸੀਂ ਹੁਣ Radhe motors jalandhar ਸ਼ਹਿਰ, ਸਕਰੀਨ ਤੇ ਚੱਲਦੇ ਨੰਬਰ ਕਾਲ ਕਰੋ, ਸਾਈ ਪਾਓ ਤੇ ਗੱਡੀ ਬੁੱਕ ਕਰ ਲਓ। ਜੇ ਜ਼ੀਰੋ ਡਿਟੇਲ ਚਾਹੀਦੀ ਹੈ, ਫੋਟੋਆਂ ਚਾਹੀਦੀਆਂ ਨੇ ਗੱਡੀਆਂ ਦੀਆਂ, ਉਹ ਵੀ ਮਿਲ ਜਾਣਗੀਆਂ, ਬਾਈ ਨਾਲ ਕੰਟੈਕਟ ਕਰ ਲਿਓ।
ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ।
ਜਿਹੜਾ ਸਾਡਾ ਲਾਈਕ ਕਮੈਂਟ ਕਰਕੇ ਆਏਗਾ ਵੀਡੀਓ, ਉਹਦੇ ਲਈ ਸਪੈਸ਼ਲ ਗਿਫਟ ਵੀ ਸਾਡੇ ਕੋਲ ਹੈਗੇ ਆ, ਉਹੀ ਮੌਕੇ ਦੇਵਾਂਗੇ।
ਸਪੈਸ਼ਲ ਗਿਫਟ, Surprise gift.
ਸਪੈਸ਼ਲ ਗਿਫਟ ਦੇਵਾਂਗੇ। Surprise gift.
ਕੀ ਬਾਤ, ਹੈਰਾਨੀਜਨਕ ਤੋਹਫੇ ਦੇਣੇ ਨੇ ਤੁਹਾਨੂੰ ਬਈ। ਆ ਜਾਓ ਫਟਾਫਟ, ਸਟੌਕ ਕਲੀਅਰੈਂਸ ਸੇਲ ਲੱਗੀ ਹੋਈ ਆ ਜਲੰਧਰ ਸ਼ਹਿਰ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।